ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਜਿਹੜੀ ਆਪਾਂ ਦੇਖਾਂਗੇ, 4 ਮਰਲਿਆਂ ਦੇ ਵਿੱਚ ਬਣੀ ਹੋਈ ਹੈ। 20 ਫੁੱਟ ਚੌੜੀ ਜਿਹੜੀ ਹੈ ਗਲੀ ਹੈ, ਇੰਟਰਲੋਕ ਲੱਗੀ ਹੈ, ਸੀਵਰ ਪਿਆ ਹੋਇਆ ਤੇ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਇਹ ਕੋਠੀ ਵਿਕਾਊ ਆ, ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਥੱਲੜਾ ਪੋਰਸ਼ਨ ਜਿਹੜਾ ਗਰਾਊਂਡ ਫਲੋਰ ਤੇ ਆ, ਬਿਲਕੁਲ ਤਿਆਰ ਆ। ਦੋ ਬੈੱਡਰੂਮ ਸਾਹਮਣੇ ਆਪਾਂ ਦੇਖ ਰਹੇ ਹਾਂ। ਰਸੋਈ ਜਿਹੜੀ ਆ ਓਪਨ ਆ, ਪੱਥਰ ਲੱਗਿਆ ਹੋਇਆ ਤੇ ਇਹ ਸਾਹਮਣੇ ਡਰਾਇੰਗ ਰੂਮ ਆ। ਸੋ ਥੱਲੜਾ ਪੋਰਸ਼ਨ ਬਿਲਕੁਲ ਜਿਹੜਾ ਤਿਆਰ ਆ, ਮੱਛੀ ਮੋਟਰ ਵੀ ਲੱਗੀ ਹੋਈ ਆ ਤੇ ਟੁੱਲੂ ਪੰਪ ਦਾ ਪਾਣੀ ਵੀ ਹੈਗਾ। ਰਸੋਈ ਓਪਨ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਸੋ 4 ਮਰਲਿਆਂ ਦੇ ਵਿੱਚ ਡਬਲ ਸਟੋਰੀ ਕੋਠੀ ਆ। ਉੱਪਰਲੇ ਪੋਰਸ਼ਨ ਦੀ ਜਿਹੜੀ ਆ ਤਿਆਰੀ ਹੋਣ ਵਾਲੀ ਬਾਕੀ ਆ। ਦੋ ਬੈੱਡਰੂਮ ਜਿਹੜੇ ਆ ਉੱਪਰ ਬਣੇ ਹੋਏ ਆ, ਰਸੋਈ ਆ, ਲੈਟਰਿੰਗ ਬਾਥਰੂਮ ਆ। ਸੋ ਬਾਥਰੂਮ ਜਿਹੜੇ ਆ ਸਾਹਮਣੇ ਗੇਟ ਦੀ ਐਂਟਰੀ ਦੀ ਹੈ। ਸੋ ਬੈੱਡਰੂਮਾਂ ਦੇ ਨਾਲ ਅਟੈਚ ਨਹੀਂਗੇ, ਤੁਸੀਂ ਦੇਖ ਸਕਦੇ ਹੋ। ਸੋ 4 ਮਰਲਿਆਂ ਦੇ ਵਿੱਚ ਡਬਲ ਸਟੋਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ। ਸੋ ਮਾਰਦੇ ਆ ਝਾਤ ਆਪਾਂ ਫਸਟ ਫਲੋਰ ਤੇ, ਤੇ ਜਾਂਦੇ ਜਾਂਦੇ ਗਰਾਊਂਡ ਫਲੋਰ ਇੱਕ ਵਾਰੀ ਫਿਰ ਤੋਂ ਆਪਾਂ ਦੇਖਦੇ ਹਾਂ। ਪੋਰਚ ਜਿਹੜਾ 19 ਫੁੱਟ ਲੰਬਾਈ ਦੇ ਵਿੱਚ ਹੈਗਾ। ਵੱਡੀ ਗੱਡੀ ਜਿਹੜੀ ਆ ਆਰਾਮਦਾਰੀ ਦੇ ਨਾਲ ਅੰਦਰ ਲੱਗ ਸਕਦੀ ਹੈ, ਕਿਉਂਕਿ ਕਈ ਵਾਰੀ ਸਾਨੂੰ ਹੁੰਦਾ ਕਿ ਅਸੀਂ ਰਾਤ ਨੂੰ ਜਿਹੜੀ ਹੈ ਗੱਡੀ ਆਪਣੇ ਅੰਦਰ ਕਰ ਲਈਏ। ਬਾਕੀ ਗਲੀ ਬੰਦ ਹੈਗੀ ਆ, ਬਾਹਰ ਵੀ ਗੱਡੀ ਖੜ੍ਹੀ ਰਹੇ ਤਾਂ ਕੋਈ ਡਰ ਨਹੀਂ। ਸੋ ਏਰੀਆ ਜਿਹੜਾ ਬਹੁਤ ਹੀ HiFi area ਹੈਗਾ, ਕੋਟਕਪੂਰਾ ਬਾਈਪਾਸ 'ਤੇ ਇਹ ਕੋਠੀ ਆ ਔਰ ਇਸ ਵੇਲੇ ਆਪਾਂ ਹੈਗੇ ਆ ਜੀ ਫਸਟ ਫਲੋਰ 'ਤੇ। ਸੋ ਆਪਾਂ ਗੱਲ ਕਰਦੇ ਸੀ ਜਿਵੇਂ ਉੱਪਰਲੇ ਪੋਰਸ਼ਨ ਦੀ ਤਿਆਰੀ ਜਿਹੜੀ ਆ ਬਾਕੀ ਹੈ। ਉੱਪਰਲਾ ਪੋਰਸ਼ਨ ਥੋੜ੍ਹਾ ਸਮਾਂ ਹੀ ਹੋਇਆ ਬਣੇ ਨੂੰ, ਤਿਆਰੀ ਹਜੇ ਤੱਕ ਨਹੀਂ ਹੋਈ ਇਹਦੀ। ਸੋ ਪਲਸਤਰ ਕੀਤਾ ਹੋਇਆ, ਫਰਸ਼ ਆ ਜਿਹੜਾ ਉਹ ਵੀ ਲੱਗਣ ਵਾਲਾ। ਸੋ ਉੱਪਰਲਾ ਪੋਰਸ਼ਨ ਲਗਭਗ ਸਾਰਾ ਹੀ ਜਿਹੜਾ ਅਨਕੰਪਲੀਟਡ ਹੈਗਾ ਔਰ ਥੱਲੜਾ ਪੋਰਸ਼ਨ ਬਿਲਕੁਲ ਰੈਡੀ ਆ। ਸੋ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 27 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਬਾਕੀ ਮੌਕੇ 'ਤੇ ਛੂਟ ਹੋ ਜੂਗੀ। 27 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ 'ਤੇ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਨੰਬਰ 'ਤੇ ਕੰਟੈਕਟ ਕਰ ਸਕਦੇ ਆ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ 'ਤੇ ਕੰਟੈਕਟ ਕਰੋ, ਐਡ ਆਪਾਂ ਤੁਹਾਡੀ ਕਰ ਦਾਂਗੇ। ਸੋ 4 ਮਰਲਿਆਂ ਦੇ ਵਿੱਚ ਡਬਲ ਸਟੋਰੀ ਕੋਠੀ ਕੋਟਕਪੂਰਾ ਬਾਈਪਾਸ ਮੋਗਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਦੇਖ ਰਹੇ ਹਾਂ। ਸੋ ਰੇਟ ਜਿਹੜਾ ਇਹਦਾ 27 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ 'ਤੇ ਛੂਟ ਹੋ ਜੂ। ਥੱਲੜਾ ਪੋਰਸ਼ਨ ਬਿਲਕੁਲ ਰੈਡੀ ਹੈ ਤੇ ਉੱਪਰਲੇ ਪੋਰਸ਼ਨ ਦੀ ਜਿਹੜੀ ਆ ਤਿਆਰੀ ਬਾਕੀ ਹੈ। ਬਾਕੀ ਹੋਰ ਜਾਣਕਾਰੀ ਵਾਸਤੇ ਤੁਸੀਂ ਦਿੱਤੇ ਹੋਏ ਨੰਬਰ 'ਤੇ ਜਿਹੜੇ ਆ ਕੰਟੈਕਟ ਕਰ ਸਕਦੇ ਹੋ। ਰਜਿਸਟਰੀ ਵਾਲੀ ਜਗ੍ਹਾ ਹੈਗੀ ਆ, ਜਿਨ੍ਹਾਂ ਵੀਰ ਭਰਾਵਾਂ ਨੇ ਲੋਨ ਕਰਵਾਉਣਾ ਉਹ ਲੋਨ ਵੀ ਹੋ ਜਾਊਗਾ। ਸੋ ਧੰਨਵਾਦ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।